ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈਕਾਰਾ, ਜੈ ਸ਼੍ਰੀ ਰਾਮ। ਅਸੀਂ ਦੇਖੋ ਜੀ, ਬੜਾ ਇਤਿਹਾਸਿਕ ਪਲ ਆਇਆ ਵਾ, ਐਡਾ ਆਪਣਾ ਮੰਨ ਰਿਹਾ ਜੀ, 500 ਸਾਲਾਂ ਬਾਅਦ ਸਾਨੂੰ ਖੁਸ਼ੀ ਮਿਲੀ ਆ ਉਸ ਚੀਜ਼ ਦੀ। ਹਰ ਸਾਲ ਦੀਵਾਲੀ ਮਨਾ ਰਹੇ ਸੀ, ਇਸ ਸਾਲ ਦੇਖੋ ਬੜਾ ਵੱਡਾ ਉਤਸ਼ਾਹ ਆ ਗਿਆ ਵਾ। ਅਸੀਂ 1,08,108 ਦੀਵੇ ਵੰਡ ਰਹੇ ਆ ਕਿ ਲੋਕੀ ਆਪਣੇ ਘਰ ਦੀਵਾਲੀ ਮਨਾ ਸਕਣ।
ਪ੍ਰਮੁੱਖ ਚੌਕਾਂ ਦੇ ਵਿੱਚ ਜਾਵਾਂਗੇ।
ਸਰ, ਦੀਵਾਲੀ ਦਾ ਮਤਲਬ ਹੀ ਇਹ ਵਾ ਕਿ ਦੀਪਮਾਲਾ ਕੀਤੀ ਜਾਏ ਤੇ ਦੀਵਾਲੀ ਰੋਸ਼ਨੀ ਦਾ ਤਿਉਹਾਰ ਆ, ਤੇ ਇਸ ਤਰ੍ਹਾਂ ਇਹ ਰੋਸ਼ਨੀ ਚਲਾਓ ਤੇ ਬੜੇ ਜੈ ਸ਼੍ਰੀ ਰਾਮ ਦੇ ਜੈਕਾਰੇ ਲਾਓ।
ਕਿਸ ਜਗ੍ਹਾ ਤੇ ਅੱਜ ਤੁਹਾਡੇ ਕੋਲ ਜਿਹੜੇ ਰਸਤੇ ਦੇ ਵਿੱਚ ਦੀਵੇ ਵੰਡੇ ਜਾ ਰਹੇ ਨੇ?
ਅਸੀਂ ਇਸ ਵੇਲੇ ਨਾਵਲਟੀ ਚੌਂਕ 'ਚ ਵੰਡ ਰਹੇ ਹਾਂ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ ਕਿ ਸ਼ਹਿਰ ਦੇ ਜਿਹੜੇ ਮੰਦਿਰ ਆ, ਵੱਡੇ ਮੰਦਿਰ ਆ, ਉਹਨਾਂ 'ਚ ਅਸੀਂ ਪਹੁੰਚਾ ਦਾਂਗੇ। ਉੱਥੋਂ ਵੀ ਲੋਕ ਲਿਜਾ ਸਕਦੇ ਆ। ਕੋਈ ਇੱਕ ਪੈਕਟ ਲੈਣਾ ਚਾਹੁੰਦਾ, 10 ਪੈਕਟ ਲੈਣਾ ਚਾਹੁੰਦਾ, ਆਪਣੀ ਕਪੈਸਿਟੀ ਦੇ ਹਿਸਾਬ ਨਾਲ ਲੈ ਸਕਦਾ ਵਾ।
ਕਿੰਨੇ ਕੁ ਦੀਵੇ ਤੁਸੀਂ ਲੈ ਕੇ ਆਏ?
ਸਰ, ਇਹੀ 1,08,108 ਦੀਵੇ ਵੰਡਦੇ ਟੋਟਲ।
ਤੇ ਪੂਰੇ ਅੰਮ੍ਰਿਤਸਰ 'ਚ ਵੰਡੇ ਜਾਣਗੇ, ਅੰਮ੍ਰਿਤਸਰ ਤੋਂ ਬਾਹਰ ਵੀ ਜਾਓ?
ਨਹੀਂ ਸਰ, ਅੰਮ੍ਰਿਤਸਰ 'ਚ ਹੀ, ਮੇਰੇ ਖਿਆਲ 'ਚ ਅੰਮ੍ਰਿਤਸਰ 'ਚ ਹੀ ਪੂਰੇ ਹੋ ਜਾਣਗੇ। ਹਾਂਜੀ, ਦੀਵੇ ਆ, ਇਹਨਾਂ ਕੋਈ ਪ੍ਰਦੂਸ਼ਣ ਵੀ ਨਹੀਂ ਹੋਏਗਾ, ਬੜਾ ਵਧੀਆ ਵਾ। ਅਸੀਂ ਨਹੀਂ ਚਾਹੁੰਦੇ ਕਿ ਚਾਈਨੀਜ਼ ਦੀਵੇ ਵੰਡੇ ਜਾਣ, ਜਿਹੜਾ ਜਨਰੇਟ ਹੋ ਜੇ, ਜਿਹੜੀ ਇਨਕਮ ਹੈਗੀ ਉਹ ਵੀ ਇੱਥੇ ਹੀ ਜਨਰੇਟ ਹੋਵੇ।
ਮੇਰਾ ਨਾਮ
ਸਰ, ਰਾਮ ਮੰਦਿਰ ਤੇ ਬਹੁਤ ਵੱਡੀ ਆ ਜੀ, ਪੂਰੀ ਦੁਨੀਆ 'ਚ ਲੋਕਾਂ ਨੂੰ ਉਤਸ਼ਾਹ ਵਾ ਜੀ ਇਸ ਚੀਜ਼ ਦਾ।
ਫਾਊਂਡੇਸ਼ਨ ਵੱਲੋਂ ਅਸੀਂ ਇੱਕ ਉਪਰਾਲਾ ਕਰਨ ਲੱਗੇ ਹਾਂ।
ਓਕੇ।
ਇਹ ਵੰਡੇ ਜਾ ਰਹੇ ਨੇ ਦੀਵੇ ਦੇ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ ਵੰਡ ਰਹੇ ਹੋ, ਕਿੱਥੇ ਵੰਡ ਰਹੇ ਹੋ, ਕੀ ਪ੍ਰਯੋਜਨ ਕੀ ਹੈ ਇਹਦਾ? ਪੂਰਾ ਆ ਜਾਓ ਯਾਰ।
ਨਾਈਨ ਗਲੋਬਲ ਫਾਊਂਡੇਸ਼ਨ ਦੀ ਜਿਹੜੀ ਟੀਮ ਹੈ, ਉਹਦੇ ਵੱਲੋਂ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ 1,08,108 ਦੀਵੇ ਜਿਹੜੇ ਆ ਅਸੀਂ ਅੰਮ੍ਰਿਤਸਰ ਦੇ ਵਿੱਚ ਡਿਸਟ੍ਰੀਬਿਊਟ ਕਰਨੇ ਆ। ਉਹਦੀ ਕੜੀ 'ਚ ਅੱਜ ਅਸੀਂ ਨੋਵਲਟੀ ਚੌਂਕ ਤੋਂ ਸ਼ੁਰੂਆਤ ਕੀਤੀ ਹੈ। ਅਸੀਂ ਮੰਦਰਾਂ 'ਚ ਵੀ ਜਾਵਾਂਗੇ, ਪ੍ਰਮੁੱਖ ਮੰਦਰਾਂ 'ਚ, ਤੇ ਸ਼ਹਿਰ ਦੇ ਜਿਹੜੇ ਅਲੱਗ-ਅਲੱਗ ਪੁਆਇੰਟਸ ਨੇ ਜਿੱਥੇ ਕਿ ਲੋਕਾਂ ਦਾ ਆਵਾਗਮਨ ਜ਼ਿਆਦਾ ਵਾ, ਅਸੀਂ ਉੱਥੇ ਵੀ ਜਾਵਾਂਗੇ ਤੇ ਲੋਕਾਂ ਨੂੰ ਦੀਵੇ ਦੇਵਾਂਗੇ। ਇੱਕ ਪੈਕਿੰਗ 'ਚ 11 ਦੀਵੇ ਨੇ ਕਿ ਹਰ ਬੰਦਾ ਆਪਣੇ ਘਰ ਦੇ ਵਿੱਚ ਜਿਹੜਾ ਵਾ ਦੀਵੇ ਬਾਲ ਸਕੇ।
ਕਿੰਨੇ ਦੀਵੇ ਵੰਡੇ ਜਾ ਰਹੇ ਆ ਤੁਹਾਡੇ ਵੱਲੋਂ?
1,08,108 ਦੀਵੇ ਟੋਟਲ ਜਿਹੜੇ ਅਸੀਂ ਵੰਡਨੇ ਆ 22 ਤਰੀਕ ਤੱਕ।
ਇਹ ਕੀ ਸਮਝਦੇ ਹੋ, ਕਿੰਨਾ ਕੁ ਵੱਡਾ ਜਿਹੜਾ ਹੈਗਾ ਹੈ, ਉਪਲਬਧੀ ਗਿਣੀ ਜਾ ਰਹੀ ਹੈ, ਉਪਰਾਲਾ ਗਿਣਿਆ ਜਾ ਰਿਹਾ ਵੀ 500 ਸਾਲ ਬਾਅਦ ਜਿਹੜਾ ਮੰਦਿਰ ਬਣਨ ਜਾ ਰਿਹਾ?
ਨਹੀਂ, ਦੇਖੋ, ਸਾਡੀ ਇਹ 'ਚ ਕੋਈ ਉਪਲਬਧੀ ਨਹੀਂ ਹੈ, ਉਪਲਬਧੀ ਰਾਮ ਜੀ ਦੀ ਹੈ। ਸਾਨੂੰ ਤੇ ਤਾਕਤ ਮਿਲੀ ਹੈ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਹੈ, ਕਿਉਂਕਿ ਉਹ ਮਰਿਆਦਾ ਵੈ, ਰਾਮ ਮਰਿਆਦਾ ਨੇ, ਰਾਮ ਕਿਸੇ ਵੀ ਧਰਮ ਤੋਂ ਉੱਪਰ ਨੇ। ਅਸੀਂ ਉਸ ਮਰਿਆਦਾ ਦਾ ਪਾਰਟ ਐਂਡ ਪਾਰਸਲ ਬਣਨਾ ਚਾਹੁੰਦੇ ਸੀ, ਹਿੱਸਾ ਬਣਨਾ ਚਾਹੁੰਦੇ ਸੀ। ਇਸ ਕਰਕੇ ਅਸੀਂ ਜਿਹੜੇ ਆ ਦੀਵੇ ਵੰਡਣ ਦਾ ਕਾਰਜਕ੍ਰਮ ਸ਼ੁਰੂ ਕੀਤਾ ਵਾ।
ਨਹੀਂ ਨਹੀਂ, ਜਿਹੜਾ ਕਾਰਜਕ੍ਰਮ 500 ਸਾਲ ਬਾਅਦ ਜਿਹੜਾ ਮੰਦਿਰ ਬਣਨ ਜਾ ਰਿਹਾ, ਮੈਂ ਉਹਦੀ ਗੱਲ ਕਰ ਰਿਹਾ ਵੀ।
ਇਹ ਤੇ ਬਹੁਤ ਵੱਡੀ, ਸਾਡੇ ਜਿਹੜੇ ਵੱਡੇ ਵਡੇਰੇ ਸੀ ਉਹਨਾਂ ਦਾ ਵੀ ਸੁਪਨਾ ਸੀ ਔਰ ਅਸੀਂ ਬੜੇ ਭਾਗਿਆਸ਼ਾਲੀ ਹਾਂ ਕਿ ਸਾਡੇ ਜੀਵਨ ਕਾਲ ਦੇ ਵਿੱਚ ਇਹ ਸਮੇਂ ਸਾਨੂੰ ਵੇਖਣ ਨੂੰ ਮਿਲਿਆ ਵਾ ਕਿ 500 ਸਾਲ ਬਾਅਦ ਜਿਹੜਾ ਵਾ ਇਹ ਵਾਲਾ ਮੌਕਾ ਸਾਨੂੰ ਮਿਲਿਆ ਵਾ ਕਿ ਰਾਮ ਮੰਦਿਰ ਜਿਹੜਾ ਵਾ ਦੁਬਾਰਾ ਉੱਥੇ ਬਣ ਰਿਹਾ ਵਾ।
ਫਾਊਂਡੇਸ਼ਨ ਜਿਹੜੀ ਹੈ ਇਹਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰਨ ਜਾ ਰਹੀ ਹੈ, ਲੈ ਕੇ ਜਾ ਰਹੀ ਹੈ, ਕੋਈ ਸੰਗਤ ਲੈ ਕੇ ਜਾ ਰਹੀ ਹੈ ਜਾਂ ਆਪ ਸੈਲੀਬ੍ਰੇਟ ਕਰ ਰਹੇ ਹੋ, ਕਿੱਦਾਂ ਕਰ ਰਹੇ ਹੋ?
ਨਹੀਂ ਨਹੀਂ, ਸੰਗਤ ਨਹੀਂ ਅਸੀਂ ਜਾ ਰਹੀ, ਸੰਗਤ 22 ਤੋਂ ਬਾਅਦ ਜਾਏਗੀ ਸਾਡੀ ਫਾਊਂਡੇਸ਼ਨ, ਕਿਉਂਕਿ 22 ਤੱਕ ਤੇ ਸਾਰਿਆਂ ਵੱਲੋਂ ਅਪੀਲ ਹੈ ਕਿ ਉੱਥੇ ਨਾ ਪਹੁੰਚਿਆ ਜਾਵੇ। ਅਸੀਂ ਪਰ ਇੱਥੇ ਬੈਠ ਕੇ ਵੀ ਅਸੀਂ ਇਹ ਦੀਵੇ ਜਿਹੜੇ ਆ ਘਰ ਘਰ ਤੱਕ ਪਹੁੰਚਾਵਾਂਗੇ ਕਿ ਲੋਕ ਆਪਣੇ ਘਰਾਂ ਦੇ ਵਿੱਚ ਇਹ ਦੀਪਮਾਲਾ ਕਰਨ, ਜੈ ਸ਼੍ਰੀ ਰਾਮ ਕਰਨ।
ਫਾਊਂਡੇਸ਼ਨ ਕਿੱਦਾਂ ਆਪਣੇ ਤੌਰ ਤੇ ਕਿਸ ਤਰ੍ਹਾਂ ਮਨਾਏਗੀ ਇਹਨੂੰ?
ਫਾਊਂਡੇਸ਼ਨ ਆਪਣੇ ਤੌਰ ਤੇ ਅਸੀਂ ਤੁਹਾਨੂੰ ਦੱਸਿਆ ਸੀ 22 ਤਰੀਕ ਨੂੰ ਵੀ ਦੀਵਾਲੀ ਵਾਲਾ ਪੂਰਾ ਮਾਹੌਲ ਕਰਾਂਗੇ, ਅਸੀਂ ਆਤਿਸ਼ਬਾਜ਼ੀ ਵੀ ਕਰਾਂਗੇ, ਦੀਪੋਤਸਵ ਵੀ ਕਰਾਂਗੇ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.